ਪਹੁੰਚ ਚੁੱਕਾ ਹੈ ਪਿੰਡ ਬਹਾਦਰਪੁਰ। ਜਿਹੜੇ ਮੈਂਬਰ ਪੰਚਾਇਤ ਸਰਬਸੰਮਤੀ ਦੇ ਨਾਲ ਬਣੇ ਨੇ, ਉਹਨਾਂ ਦਾ ਕੀ ਪਿੰਡ ਵਾਲਿਆਂ ਲਈ ਕਹਿਣਾ ਹੈ ਜਾਂ ਜਿਹੜੇ ਸਰਪੰਚ ਜਾਂ ਪੰਚ ਖੜ੍ਹੇ ਨੇ, ਉਹਨਾਂ ਦਾ ਪਿੰਡ ਵਾਲਿਆਂ ਨੂੰ ਕੀ ਸੰਦੇਸ਼ਾ ਹੈ, ਆਓ ਦੇਖਦੇ ਹਾਂ। ਕਿ ਮੈਂ ਪਿੰਡਾਂ ਪਿੰਡਾਂ ਵਿੱਚ ਜਾ ਰਿਹਾ ਹੈਗਾ, ਤੁਹਾਨੂੰ ਇਨਫੋਰਮੇਸ਼ਨ ਸਾਰੀ ਦੇ ਰਿਹਾ ਹਾਂ ਕਿ ਹੁਣ ਮੈਂ ਪਿੰਡ ਬਹਾਦਰਪੁਰ ਵਿੱਚ ਆਇਆ। ਇੱਥੇ ਜਾਣਦੇ ਹੈਗੇ ਆਹ ਤੇ ਪੰਜਾਬੀ ਸੱਭਿਅਤਾ ਜਿਹੜੀ ਹੈਗੀ ਇੱਥੇ ਕਾਇਮ ਕੀਤੀ ਹੋਈ ਆ, ਪੁਰਾਣਾ ਜਿੱਦਾਂ ਨਾ ਚੁੱਲ੍ਹਿਆਂ ਦੇ ਉੱਪਰ ਰੋਟੀ ਬਣਦੀ ਹੁੰਦੀ ਸੀਗੀ। ਔਰ ਇਸ ਤਰ੍ਹਾਂ ਜਿਹੜੇ ਦੇਖੋ ਤੇ ਬਾਕੀ ਇਹ ਆਹ ਦੇਖੋ ਸਿਆਣੇ ਜਿਸ ਤਰ੍ਹਾਂ ਬੈਠ ਕੇ ਨਾ ਮੰਜਿਆਂ ਦੇ ਉੱਪਰ ਰੋਟੀ ਪਾਣੀ ਖਾਂਦੇ ਹੁੰਦੇ ਸੀਗੇ। ਵਾਕਿਆ ਹੀ ਜੀ ਪੁਰਾਣਾ ਮਾਹੌਲ ਹੈਗਾ ਆ। ਤੇ ਇਹਨਾਂ ਤੋਂ ਜਾਣਦੇ, ਰੋਟੀ ਬਣਾਈ ਚੱਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਤੁਹਾਡਾ?
ਕਮਲੇਸ਼ ਕੌਰ।
ਕਮਲੇਸ਼ ਕੌਰ ਜੀ, ਪਿੰਡ ਬਹਾਦਰਪੁਰ।
ਹਾਂਜੀ ਜੀ।
ਤੁਸੀਂ ਇਹ ਕੀ ਪਿੰਡ ਵਿੱਚੋਂ ਕੋਈ ਖੜ੍ਹੇ ਆ ਕੈਂਡੀਡੇਟ?
ਹਾਂਜੀ ਜੀ, ਮੈਂ ਸਰਪੰਚੀ ਦੀ ਚੋਣ ਲੜ ਰਹੀ ਹਾਂ ਆਜ਼ਾਦ ਉਮੀਦਵਾਰ ਵਜੋਂ।
ਅੱਛਾ, ਇੱਕ ਵੀ ਦੇਖੋ ਬੜੀ ਖੂਬਸੂਰਤ ਗੱਲ ਆ।
ਵਿਕਾਸ ਲਈ।
ਇੱਕ ਬੜੀ ਖੂਬਸੂਰਤ ਗੱਲ ਆ, ਚੋਣ ਵੀ ਲੜ ਰਹੇ ਆ ਤੇ ਕਿਸੇ ਪਾਰਟੀ ਵੱਲੋਂ ਨਹੀਂ ਲੜ ਰਹੇ, ਕਹਿੰਦੇ ਅਸੀਂ ਆਜ਼ਾਦ ਚੋਣ ਲੜ ਰਹੇ ਆ।
ਪਿੰਡ ਦੇ ਵਿਕਾਸ ਲਈ ਲੜ ਰਹੇ ਹਾਂ।
ਨਹੀਂ, ਮੰਨ ਲਓ ਜੇ ਤੁਸੀਂ
ਪਹਿਲਾਂ ਮੈਂ ਪੰਚੀ ਦੀ ਵੀ ਚੋਣ ਲੜ ਚੁੱਕੀ ਹਾਂ ਸਰਬਸੰਮਤੀ ਨਾਲ।
ਹਾਂ।
ਠੀਕ ਹੈ, ਤੇ ਹੁਣ ਹਾਂਜੀ, ਸਰਬਸੰਮਤੀ।
ਨਹੀਂ, ਸਰਬਸੰਮਤੀ ਨਾਲ? ਇਹ ਤੇ ਬੜੀ ਖੂਬਸੂਰਤੀ ਆ ਕਿ ਤੁਸੀਂ ਹੁਣ
ਹੁਣ ਆਪਣੇ ਮਤਲਬ ਪਿੰਡ ਦੇ ਪ੍ਰੇਮ ਵਜੋਂ, ਪਿਆਰ ਵਜੋਂ ਤੇ ਉਹਨਾਂ ਨੇ ਸਰਪੰਚ ਦੀ ਚੋਣ ਲਈ ਖੜ੍ਹੇ ਕੀਤੇ।
ਨਹੀਂ, ਇੱਕ ਗੱਲ ਸੁਣੋ।
ਹਾਂਜੀ।
ਕਈ ਵਾਰ ਕੀ ਹੁੰਦਾ, ਵਾਅਦੇ ਕਰ ਲੈਂਦੇ ਆ ਵੋਟਾਂ ਲੈਣ ਨੂੰ, ਬਾਅਦ ਦੇ ਵਿੱਚ ਸਰਪੰਚ ਦੀਂਹਦਾ ਹੀ ਨਹੀਂ ਕਿਤੇ, ਇਦਾਂ ਤਾਂ ਨਹੀਂ ਹੋਊਗੀ?
ਜੀ, 5 ਸਾਲ ਪੰਚੀ ਕੀਤੀ ਆ ਪਿੰਡ 'ਚ, ਕਿਸੇ ਨੂੰ ਵੀ ਪੁੱਛ ਲਿਓ ਜਾ ਕੇ।
ਹਾਂ।
ਠੀਕ ਹੈ।
ਤੇ ਫੋਕਾ ਵਾਅਦਾ ਨਹੀਂ ਕਰੂੰਗੇ?
ਨਹੀਂ ਨਹੀਂ, ਫੋਕਾ ਵਾਅਦਾ ਪਹਿਲਾਂ ਵੀ 5 ਸਾਲ ਸਾਰਿਆਂ ਦੇ ਨਾਲ ਰਹੇ
ਨਹੀਂ, ਘਰ ਮਿਲੂਗੇ ਸਾਰਿਆਂ ਨੂੰ ਵੋਟਰ ਮੰਨ ਲਓ?
ਮੈਂ 5 ਸਾਲ ਤਕਰੀਬਨ ਤਕਰੀਬਨ ਘਰੇ ਰਹੀ ਹਾਂ ਪਹਿਲਾਂ।
ਇਦਾਂ ਤਾਂ ਨਹੀਂ ਵਿਦੇਸ਼ ਚਲੇ ਜਾਉਂਗੇ?
ਨਹੀਂ ਨਹੀਂ ਜੀ।
ਹੈਂ?
ਨਹੀਂ ਨਹੀਂ ਜੀ, ਬੱਚੇ ਮੇਰੇ ਬਾਹਰ ਆ, ਪਰ ਮੈਂ ਜਾਣ ਦੀ ਚਾਹਵਾਨ ਹੈ ਨਹੀਂ ਗੀ।
ਅੱਛਾ, ਬਾਕੀ ਇੱਕ ਗੱਲ ਹੈਗਾ।
ਹਾਂਜੀ।
ਤੁਸੀਂ ਆਪਣੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਜੇ ਮੰਨ ਲਓ ਤੁਹਾਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ, ਵੋਟਾਂ ਹੀ ਪਾ ਦਿੰਦੇ ਆ ਤੁਹਾਨੂੰ?
ਹਾਂਜੀ, ਨਹੀਂ, ਮੈਂ ਤਾਂ ਉਹਨਾਂ ਦੇ ਪਿਆਰ ਨਾਲ ਹੀ ਆ ਜਿੱਦਾਂ ਜੀ ਉਹਨਾਂ ਨੇ 5 ਸਾਲ ਜੋ ਸਤਿਕਾਰ ਮੈਨੂੰ ਦਿੱਤਾ ਹੈ, ਠੀਕ ਹੈ, ਉਹੀ ਸਤਿਕਾਰ ਮੈਂ ਉਹਨਾਂ ਨੂੰ ਦਊਂਗੀ ਤੇ ਉਹ ਮੈਨੂੰ ਦੇਣ। ਹਾਂਜੀ।
ਕਹਿਣ ਦਾ ਮਤਲਬ ਤੁਹਾਨੂੰ ਉਹ ਅਗਰ ਉਹ ਆਸ਼ੀਰਵਾਦ ਦੇ ਦਿੰਦੇ ਆ ਤਾਂ ਤੁਸੀਂ ਉਹਨਾਂ ਦੇ ਨਹੀਂ, ਸਰਪੰਚ ਵਜੋਂ ਨਹੀਂ, ਉਹਨਾਂ ਦੇ ਪਰਿਵਾਰ ਵਜੋਂ।
ਹਾਂਜੀ, ਉਹਨਾਂ ਦੇ ਨਾਲ ਹੀ ਆ। ਪਰਿਵਾਰ ਵਜੋਂ। ਮੈਂ ਪਹਿਲਾਂ ਵੀ ਮਤਲਬ ਜੇ ਨਹੀਂ ਵੀ ਉਹ ਹੈਗੇ ਨਾ, ਮਤਲਬ ਵੋਟਾਂ 'ਚ ਜਿੱਦਾਂ ਵੀ ਜੋ ਵੀ ਹੈਗਾ ਆਪਣਾ ਜਿੱਤ ਹਾਰ ਹੁੰਦੀ ਆ, ਪਰ ਅਸੀਂ ਉਹ
ਉਹ ਚਲੋ ਜਿੱਤ ਉਹ ਪਰ ਸਾਡਾ ਪਿਆਰ ਨਹੀਂ ਖਤਮ ਹੋਣਾ ਚਾਹੀਦਾ, ਭਾਈਚਾਰਾ ਨਹੀਂ ਅਸੀਂ ਖਤਮ ਕਰਨਾ।
ਕਰਨਾ ਹੈਗਾ।
ਲਓ ਜੀ, ਦੇਖ ਲਓ, ਇਹਨਾਂ ਦਾ ਸੰਦੇਸ਼ਾ, ਆਜ਼ਾਦ ਉਮੀਦਵਾਰ। ਕਿਸੇ ਨੂੰ ਅਸੀਂ ਤੁਹਾਨੂੰ ਦੱਸਿਆ ਤਾਂ ਨਹੀਂ ਤੁਹਾਡੇ ਨਾਲ ਕੀ ਗੱਲ ਕਰਨੀ ਹੈ?
ਨਹੀਂ ਨਹੀਂ ਜੀ।
ਨਹੀਂ ਦੱਸਿਆ, ਤੁਹਾਡੇ ਹੱਥ 'ਚ ਰਿਜ਼ਕ ਆ, ਹਨਾ?
ਹਾਂਜੀ, ਹਾਂਜੀ।
ਦੱਸੀ ਤਾਂ ਨਹੀਂ ਕੋਈ ਗੱਲ?
ਨਹੀਂ ਨਹੀਂ ਜੀ।
ਦੇਖੋ ਜੀ, ਅਸੀਂ ਕਿਸੇ ਨੂੰ ਦੱਸਦੇ ਨਹੀਂ ਤੁਹਾਨੂੰ ਪੁੱਛਣਾ ਕੀ ਆ।
ਹਾਂਜੀ।
ਇਹ ਅਸੀਂ ਜਿਨ੍ਹਾਂ ਦੀ ਵੀ ਕੋਈ ਗੱਲਬਾਤ ਹੈ, ਉਹ ਹਰ ਇੱਕ ਕੋਈ ਕਿਸੇ ਪਾਰਟੀ ਵੱਲੋਂ ਵੀ ਚਾਹੇ ਖੜ੍ਹਾ ਹੋਵੇ, ਚਾਹੇ ਕੋਈ ਵੀ, Nawanshahr Doaba YouTube channel ਤੇ ਹਰ ਇੱਕ ਨੂੰ ਜਗ੍ਹਾ ਮਿਲਦੀ ਆ, ਕੋਈ ਵੀ ਫੋਨ ਕਰਕੇ ਆਪਣੀ ਗੱਲਬਾਤ ਪਬਲਿਕ ਲਈ ਰੱਖ ਸਕਦਾ ਹੈ। ਆਜ਼ਾਦ ਉਮੀਦਵਾਰ ਤਾਂ ਖੜ੍ਹ ਗਏ ਆ।
ਹਾਂਜੀ।
ਤੇ ਤੁਹਾਡਾ ਚੋਣ ਨਿਸ਼ਾਨ ਦੱਸੋ ਕਿਹੜਾ ਆ?
ਚੋਣ ਨਿਸ਼ਾਨ ਜੀ ਮੇਰਾ ਟਰੈਕਟਰ ਆ।
ਵਾਹ ਜੀ ਵਾਹ, ਕਿਸਾਨਾਂ ਵਾਲਾ ਟਰੈਕਟਰ, ਉੱਥੋਂ ਅਨਾਜ ਆਵੇ।
ਹਾਂਜੀ, ਹਾਂਜੀ।
ਨਹੀਂ, ਨਾਲੇ ਅਨਾਜ ਆਉਂਦਾ ਤੇ ਤਦੇ ਇਹ ਲੰਗਰ ਪਾਣੀ ਪੱਕਦਾ ਹੈਗਾ।
ਪੱਕਦਾ ਜੀ, ਹਾਂਜੀ।
ਟਰੈਕਟਰ ਚੋਣ ਨਿਸ਼ਾਨ
ਹਾਂਜੀ, ਟਰੈਕਟਰ ਚੋਣ ਨਿਸ਼ਾਨ ਹੈ, ਹਾਂਜੀ।
ਬਹਾਦਰਪੁਰ ਆਏ ਆ ਜਾਂ ਹੋਰ ਪਿੰਡ ਵਿੱਚ ਵੀ ਆਏ ਆ, ਕਈ ਜਗ੍ਹਾ ਜਦੋਂ ਅਸੀਂ, ਕਿਸੇ ਨੇ ਇਹ ਨਹੀਂ ਸੋਚਣਾ ਵੀ ਇਹਨਾਂ ਦੀ ਗੱਲਬਾਤ ਇਹਦੇ ਵਿੱਚ ਆ ਗਈ ਆ ਤੇ ਉਸ ਪੰਚ ਦੀ ਕਿਉਂ ਨਹੀਂ ਆਈ। ਉਹਦਾ ਕਾਰਨ ਦੱਸਦਾ, ਕਈ ਪੰਚਾਂ ਵੱਲੋਂ ਮੈਨੂੰ ਕਿਹਾ ਗਿਆ ਵੀ ਸਾਡਾ ਕੋਈ ਸਮਝੌਤਾ ਚੱਲ ਰਿਹਾ ਹੈਗਾ ਆ, ਤੇ ਹੋ ਸਕਦਾ ਹੈ ਕਿ ਵੋਟਾਂ ਪੈਣ ਤੋਂ ਪਹਿਲਾਂ ਪਹਿਲਾਂ ਸਾਡਾ ਕੋਈ ਸਮਝੌਤਾ ਹੀ ਹੋ ਜਾਵੇ, ਤੇ ਇਸ ਕਰਕੇ ਉਹ ਕੈਮਰੇ ਦੇ ਸਾਹਮਣੇ ਨਹੀਂ ਆ ਰਹੇ ਹੈਗੇ ਕੋਈ ਵੀ। ਤੇ ਇਹ ਵਧੀਆ ਗੱਲ ਹੈਗੀ ਆ ਜੇ ਸਮਝੌਤਾ ਚੱਲ ਰਿਹਾ ਹੈਗਾ ਆ। ਦਾ ਗੇੜਾ ਲਗਾ ਰਿਹਾ ਸੀ, ਇੱਥੇ ਵੀ ਕਾਫੀ ਰੌਣਕ ਰੌਣਕ ਲੱਗੀ ਵਾ। ਦਰਵਾਜ਼ੇ ਅੱਜ ਖੁੱਲ੍ਹੇ ਆ, ਕਈ ਵਾਰ ਮੈਂ ਆਉਣਾ ਦਰਵਾਜ਼ੇ ਸਾਰਿਆਂ ਦੇ ਬੰਦ। ਔਰ ਜੀ ਭਾਜੀ, ਕੀ ਹਾਲ ਚਾਲ ਆ? ਮੈਂ ਦਰਵਾਜ਼ਾ, ਕੀ ਨਾਮ ਕੀ ਤੁਹਾਡਾ?
ਨਾਮ ਭਾਈ ਬਲਜੀਤ ਕੁਮਾਰ ਆਪਣਾ।
ਕੀ ਨਾਂ?
ਬਲਜੀਤ ਕੁਮਾਰ।
ਬਲਜੀਤ ਕੁਮਾਰ ਜੀ, ਪਿੰਡ ਦਾ ਫੇਰ ਬਹਾਦਰਪੁਰ ਹੀ ਹੈ ਤੇ ਮੈਨੂੰ ਪੁੱਛਣਾ ਨਹੀਂ ਚਾਹੀਦਾ ਕਿ ਮੈਂ ਬਹਾਦਰਪੁਰ ਦੇ ਪਿੱਛੇ ਹੀ ਖੜਾ ਹੈਗਾ ਆ।
ਹਾਂਜੀ, ਹਾਂਜੀ।
ਇਹ ਮੇਰੀ ਇੱਕ ਮਿੰਟ ਗੱਲ ਸੁਣੋ।
ਹਾਂਜੀ, ਦੱਸੋ ਜੀ।
ਵੋਟਾਂ ਚੱਲਦੀਆਂ ਪੰਚੀ ਦੀਆਂ।
ਹਾਂਜੀ, ਹਾਂਜੀ।
ਸਰਪੰਚੀ ਦੀਆਂ।
ਹਾਂਜੀ, ਹਾਂਜੀ।
ਬਾਹਰ ਵੋਟਾਂ ਲੈਣ ਨੂੰ ਖੜ੍ਹੇ ਆ ਜਾਂ ਕਿ ਕਿਸੇ ਨੂੰ ਬਣਾਉਣ ਨੂੰ ਖੜ੍ਹੇ ਆ?
ਆਪਾਂ ਜੀ ਪੰਚੀ ਦੀ ਸੀਟ ਲਈ ਖੜ੍ਹੇ ਸੀਗੇ ਤੇ ਪਿੰਡ ਵਾਲਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ
ਬੱਲੇ, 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 ਬੱਲੇ।
ਹਾਂਜੀ।
ਉਹ ਇਹ ਤਾਂ ਸੰਮਤੀ ਨਾਲੇ ਬਣ ਗਏ। ਮੈਂ ਤਾਂ ਇਹਨਾਂ ਨੂੰ ਗੁਪਤ ਜਿਹਾ ਪੁੱਛਦਾ ਸੀ ਕਿ ਵੋਟਾਂ ਲੈਣ ਲਈ ਬਾਹਰ ਖੜ੍ਹੇ ਕਿ ਚੱਲੇ ਆ। ਤੁਸੀਂ ਸੰਮਤੀ ਨਾਲ ਬਣ ਗਏ?
ਹਾਂਜੀ, ਸੰਮਤੀ।
ਕਿਹੜੇ ਵਾਰਡ ਚੋਂ ਬਣੇ ਆ?
ਆਪਾਂ 4 ਨੰਬਰ ਵਾਰਡ ਚੋਂ ਜੀ।
ਤੁਸੀਂ ਨਾ ਗੱਲ ਸੁਣੋ, ਬਣਨਾ ਬੜਾ ਸੌਖਾ।
ਹਾਂਜੀ।
ਪਰ ਮੈਨੂੰ ਇਹ ਦੱਸੋ, ਪੰਚ ਬਣ ਕੇ ਬਿਨਾਂ ਵਿਤਕਰੇ ਕੰਮ ਕਰੋਗੇ ਕਿ ਨਹੀਂ?
ਜ਼ਰੂਰ ਕਰਾਂਗੇ, ਪਿੰਡ ਵਾਲੇ ਜਿਹੜੀ ਸੇਵਾ ਲਾਉਣਗੇ, ਕਰਾਂਗੇ ਆਪਾਂ।
ਐਦਾਂ ਨਾ ਹੋਵੇ ਲੋਕੀ ਪੰਚ ਨੂੰ ਲੱਭਣ ਤੇ ਪੰਚ ਸਾਹਿਬ ਕਹਿਣ ਮੈਂ ਘਰੇ ਹੀ ਹੈ ਨਹੀਂ।
ਨਹੀਂ, ਨਹੀਂ, ਇੱਦਾਂ ਨਹੀਂ। ਪਿੰਡ ਵਾਲਿਆਂ ਨਾਲ ਹਮੇਸ਼ਾ ਖੜ੍ਹੇ ਹਾਂ ਆਪਾਂ।
ਬਹੁਤ ਬਹੁਤ ਧੰਨਵਾਦ। ਨੌਜਵਾਨਾਂ ਦੀ ਜ਼ਰੂਰਤ ਹੈਗੀ ਆ ਜੀ ਪੰਚਾਇਤ। ਠੀਕ। Nawanshahr Doaba YouTube channel ਪਹੁੰਚ ਚੁੱਕਾ ਆ ਬਹਾਦਰਪੁਰ ਤੋਂ ਬਾਅਦ ਪਿੰਡ ਗੜ੍ਹਪਧਾਣੇ ਦੇ ਵਿੱਚ। ਇੱਥੇ ਵੀ ਜਿਹੜੇ ਮੈਂਬਰ ਪੰਚਾਇਤ ਬਣੇ ਨੇ ਜਾਂ ਪੰਚ ਸਰਪੰਚ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਕਰਨੀ ਸੀ ਤੇ ਮੈਂ ਫੋਨ ਤੇ ਮੇਰੇ ਨਾਲ ਉਹਨਾਂ ਦਾ ਕੰਟੈਕਟ ਵੀ ਹੋਇਆ। ਉਹ ਕਹਿੰਦੇ ਵੀ ਕੈਂਸ ਸਾਹਿਬ, ਵੀ ਅਸੀਂ ਤੁਹਾਨੂੰ ਸਾਰੇ ਜਿਹੜੇ ਆ ਇਕੱਠੇ ਹੋ ਕੇ ਮਿਲਦੇ ਆ, ਜਿਹੜੇ ਪੰਚ ਸੰਮਤੀ ਨਾਲ ਬਣ ਚੁੱਕੇ ਆ ਉਹ ਵੀ, ਤੇ ਜਿਹੜੇ ਸਰਪੰਚ ਜਾਂ ਦੇ ਦਾਅਵੇਦਾਰ ਖੜ੍ਹੇ ਹੈਗੇ ਆ ਉਹ ਵੀ, ਤੇ ਅਸੀਂ ਇਕੱਠੇ ਹੋ ਕੇ ਮਿਲਾਂਗੇ। ਤੇ ਉੱਥੇ ਇੱਕ ਮਜਬੂਰੀ ਆ ਉਹਨਾਂ ਦੀ, ਕਿਉਂਕਿ ਇੱਥੇ 2 ਵਜੇ ਜਿਹੜੀ ਆ ਪਿੰਡ ਗੜ੍ਹਪਧਾਣੇ 2 ਵਜੇ ਛਿੰਝ ਹੋ ਰਹੀ ਆ। ਜਲੇਬੀਆਂ ਜਿਹੜੀਆਂ ਆ ਉਹ ਦੇਖੋ ਬਣ ਰਹੀਆਂ ਨੇ, ਔਰ ਦੁਕਾਨਦਾਰ ਜਿਹੜੇ ਆ ਉਹ ਵੀ ਇੱਥੇ ਇਸ ਵੇਲੇ ਮੌਜੂਦ ਨੇ। ਪਿੰਡ ਗੜ੍ਹਪਧਾਣੇ 2 ਵਜੇ ਛਿੰਝ ਹੋ ਰਹੀ ਆ। ਇਸ ਕਰਕੇ ਤੁਸੀਂ ਸਾਰੇ ਹੀ ਆਲੇ ਦੁਆਲੇ ਦੇ ਜਿੰਨੇ ਵੀ ਪਿੰਡਾਂ ਵਾਲੇ ਇਲਾਕੇ ਦੇ, ਉਹ ਪਹੁੰਚਣ ਦੀ ਕਿਰਪਾਲਤਾ ਕਰਨੀ। ਮੈਂ ਆਇਆ ਤਾਂ ਸੀਗਾ ਪੰਚਾਂ ਸਰਪੰਚਾਂ ਦੇ ਮਾਮਲੇ ਦੇ ਵਿੱਚ, ਪਰ ਚਲੋ ਖੈਰ, ਛਿੰਝ ਦੇ ਵਿੱਚ ਸਾਰੇ ਬਿਜ਼ੀ ਹੈਗੇ ਆ। 2 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਪੰਜਾਬ ਦੀ ਪੁਰਾਣੀ ਤੇ ਭਰੋਸੇਮੰਦ Dhillon International Courier Service, railway road, Nawanshahr। ਵਿਦੇਸ਼ ਨੂੰ ਪਾਰਸਲ, ਡਾਕੂਮੈਂਟਸ, ਕੱਪੜੇ ਤੇ ਹੋਰ ਘਰੇਲੂ ਸਮਾਨ ਭੇਜਣ ਦੇ ਲਈ ਸੰਪਰਕ ਕਰੋ। ਫੋਨ ਨੰਬਰ 8725011620, 8725011620 ਤੇ ਫੋਨ ਕਰੋ। ਘੱਟ ਖਰਚਾ, ਫਾਸਟ ਸਰਵਿਸ।